ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾ ਜ਼ੋਰਦਾਰ ਰੋਸ ਪ੍ਰਦਰਸ਼ਨ ਕਰ ਰਹੇ ਇਹ ਹਨ ਬਠਿੰਡਾ ਨਗਰ ਨਿਗਮ ਅਧੀਨ ਠੇਕਾ ਆਧਾਰਿਤ ਕੰਮ ਕਰਦੇ ਸਫਾਈ ਸੇਵਕ ਅਤੇ ਸੀਵਰੇਜ ਵਰਕਰ, ਜੋ ਆਪਣੀ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਪਿਛਲੇ ਤਿੰਨ ਦਿਨਾਂ ਤੋਂ ਹੜਤਾਲ ਕਰ ਨਗਰ ਨਿਗਮ ਕੰਪਲੈਕਸ ਦੇ ਗੇਟ ਮੂਹਰੇ ਧਰਨੇ ਤੇ ਡਟੇ ਹੋਏ ਹਨ। ਸਫਾਈ ਸੇਵਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਿਗਮ ਅੰਦਰ ਠੇਕੇ ਤੇ ਕੰਮ ਕਰਦਿਆਂ ਛੇ ਸਾਲ ਤੋਂ ਵੀ ਉੱਪਰ ਹੋ ਗਏ ਹਨ ਅਤੇ ਸਾਡੇ ਘਰਾਂ ਦਾ ਗੁਜ਼ਾਰਾ ਸਾਡੀ ਇਸੇ ਕਮਾਈ ਨਾਲ ਹੀ ਚੱਲਦਾ ਹੈ। ਸੋ ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਸਾਨੂੰ ਠੇਕਾ ਪ੍ਰਣਾਲੀ ਵਿੱਚੋਂ ਕੱਢ ਕੇ ਪੱਕੀ ਨੌਕਰੀ ਦੇਵੇ। ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਹੋਰ ਤਿੱਖਾ ਸੰਘਰਸ਼ ਕਰ ਸੜਕਾਂ ਜਾਮ ਕੀਤੀਆਂ ਜਾਣਗੀਆਂ।
ਜੇ ਅਗਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇਸ ਗੇਟ ਅੱਗੇ ਕੂੜੇ ਦੀਆਂ ਟਰਾਲੀਆਂ ਲਾ ਦਾਂਗੇ ਤੇ ਫਿਰ ਵੀ ਮੰਗਾਂ ਪੂਰੀਆਂ ਨਹੀਂ ਹੋਈਆਂ, ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਪੰਜਾਬ ਸਰਕਾਰ ਬਾਦਲ ਸਰਕਾਰ ਆ ਜਿਹੜੀ, ਉਹਨੂੰ ਬਾਈਕਾਟ ਕਰ ਦਾਂਗੇ ਵਾਲਮੀਕ ਸਮਾਜ ਤੋਂ ਅਤੇ ਰੋਡ ਜਾਮ ਕਰਾਂਗੇ।
ਤੁਹਾਡੀਆਂ ਮੰਗਾਂ ਕੀ ਹੈ?
ਜਿਹੜੇ ਸਰਕਾਰ ਨੇ ਅਲਟੀਮੇਟ ਦਿੱਤਾ ਬਈ ਜਿਹੜੇ ਵਰਕਰ ਤਿੰਨ ਜਾਂ ਪੰਜ ਸਾਲ ਤੋਂ ਕੰਮ ਕਰ ਰਹੇ ਆ ਠੇਕੇਦਾਰੀ ਸਿਸਟਮ 'ਚ, ਉਹ ਪੱਕੇ ਕੀਤੇ ਜਾਣ, ਕਿਉਂਕਿ ਸਾਨੂੰ ਵੀ ਪੰਜ ਛੇ ਸਾਲ ਹੋ ਚੁੱਕੇ ਆ ਜੀ I T F company ਨੂੰ ਤੇ ਸਾਡੀਆਂ ਮੰਗਾਂ ਇਹੀ ਹੈ ਬਈ ਸਾਨੂੰ ਵੀ ਪੱਕਾ ਕੀਤਾ ਜਾਵੇ।
पर लेकिन मेरा पहली डिमांड ਕੱਚਿਆਂ ਨੂੰ पक्का करना, चाहे सीवर वर्कर यूनियन का बंदा है, SEVRAGE BOARD का है, चाहे सफाई सेवक है, चाहे कोई कंपनी का है, पहले आधार पर पक्का किया जाए, दूसरे आधार पर नई भर्ती ली जाए, क्योंकि शहर की बढ़ोतरी बहुत ज़्यादा हो चुकी है। अगला एक्शन यही है कि हम धरना जारी रखेंगे, मोटरा बंद करांगे, रोड जाम करेंगे।
ਗੌਰਤਲਬ ਹੈ ਕਿ ਜੇਕਰ ਸਰਕਾਰ ਇਹਨਾਂ ਸਫਾਈ ਸੇਵਕਾਂ ਤੇ ਕਰੜਾ ਰੁਖ ਅਪਣਾਉਂਦਿਆਂ ਮੰਗਾਂ ਦੀ ਪੂਰਤੀ ਨਹੀਂ ਕਰਦੀ ਤਾਂ ਆਉਂਦੇ ਦਿਨਾਂ ਵਿੱਚ ਸ਼ਹਿਰ ਵਾਸੀਆਂ ਨੂੰ ਸਫਾਈ ਨਾ ਹੋਣ ਕਾਰਨ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਕਿਤੇ ਟੀਚਰ, ਕਿਤੇ ਲਾਈਨਮੈਨ ਅਤੇ ਕਿਤੇ ਸਫਾਈ ਸੇਵਕ, ਪੰਜਾਬ ਅੰਦਰ ਠੇਕਾ ਆਧਾਰਿਤ ਮੁਲਾਜ਼ਮ ਆਪਣੇ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਧਰਨਿਆਂ ਉੱਪਰ ਡਟੇ ਹੋਏ ਹਨ। ਸਭ ਦੀ ਇਹੀ ਕੋਸ਼ਿਸ਼ ਹੈ ਕਿ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਸਰਕਾਰ ਉੱਪਰ ਦਬਾਅ ਬਣਾ ਆਪਣੀਆਂ ਮੰਗਾਂ ਮਨਵਾਈਆਂ ਜਾਣ। ਕੈਮਰਾਮੈਨ ਕਰਮਵੀਰ ਸ਼ੈਟੀ ਨਾਲ ਮੈਂ ਆਲੀਆ ਵਰਮਾ, Taje Khabar, ਬਠਿੰਡਾ।